ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਤੇ ਅੱਜ ਅਸੀਂ ਮੜ੍ਹੀ ਦਾ ਦੀਵਾ ਨਾਵਲ ਦਾ ਸੋਲ੍ਹਵਾਂ ਜਿਹੜਾ ਭਾਗ ਹੈ, ਉਹਦੀ ਆਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜਾ ਨਾਵਲ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ, ਬਹੁਤ ਹੀ ਵਧੀਆ ਨਾਵਲ ਹੈ। ਤੇ ਪੂਰੇ ਨਾਵਲ ਦੇ ਵਿੱਚ ਕੀ ਕੁਝ ਵਾਪਰਿਆ, ਇਹਨੂੰ ਜਾਣਨ ਦੇ ਲਈ ਤੁਸੀਂ ਇਸ ਤੋਂ ਪਹਿਲਾਂ ਵਾਲੇ ਜਿਹੜੇ ਪੰਦਰਾਂ ਭਾਗ ਨੇ, ਉਹਨਾਂ ਨੂੰ ਜ਼ਰੂਰ ਸੁਣ ਲਿਓ, ਤਾਂ ਜੋ ਤੁਹਾਨੂੰ ਪੂਰਾ ਕਲੀਅਰ ਹੋ ਜਾਵੇ ਕਿ ਕਿਹੜੀਆਂ-ਕਿਹੜੀਆਂ ਘਟਨਾਵਾਂ ਕਿਸ ਤਰੀਕੇ ਨਾਲ ਵਾਪਰੀਆਂ ਨੇ। ਇਸ ਗੱਲ ਤੋਂ ਥੋੜ੍ਹੇ ਦਿਨ ਪਿੱਛੋਂ ਇੱਕ ਦਿਨ ਜਗਸੀਰ ਵਿਹੜੇ ਵਿੱਚ ਬੈਠਾ ਧੁੱਪ ਸੇਕੀ ਜਾਂਦਾ ਸੀ ਤਾਂ ਰੌਣਕੀ ਨੇ ਉਹਦੇ ਕੋਲ ਆ ਕੇ ਬਹਿੰਦਿਆਂ ਦਬਵੀਂ ਆਵਾਜ਼ ਨਾਲ ਆਖਿਆ, ਮੈਂ ਅੱਜ ਜਗਸਿਆ ਇੱਕ ਹੋਰ ਹੀ ਗੱਲ ਸੁਣ ਕੇ ਆਇਆਂ। ਪਰ ਜਦੋਂ ਜਗਸੀਰ ਨੇ ਉਹਦੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਉਹ ਆਸੇ-ਪਾਸੇ ਝਾਕ ਕੇ ਹੌਲੀ ਦੇਣੇ ਭੇਤ ਭਰੀ ਆਵਾਜ਼ ਵਿੱਚ ਬੋਲਿਆ, ਸੁਣਿਆ ਧਰਮ ਸਿਉਂ ਕਈ ਦਿਨਾਂ ਦਾ ਘਰੇ ਨਹੀਂ ਆਇਆ। ਜਗਸੀਰ ਨੂੰ ਬੜੇ ਜ਼ੋਰ ਦੀ ਖੰਘ ਛਿੜ ਪਈ ਸੀ ਤੇ ਉਸ ਖੰਘਦਿਆਂ ਖੰਘਦਿਆਂ ਗੋਡਿਆਂ ਵਿਚਾਲੇ ਮੂੰਹ ਦੇ ਕੇ ਖੇਸ ਦਾ ਝੁੰਬ ਜਿਹਾ ਮਾਰ ਲਿਆ। ਰੌਣਕੀ ਦੀ ਗੱਲ ਵਿੱਚ ਉਹਦਾ ਪੂਰਾ ਧਿਆਨ ਭਾਵੇਂ ਨਹੀਂ ਸੀ, ਪਰ ਉਹਨੂੰ ਆਪ ਮੁਹਾਰਿਆਂ ਬੋਲੀ ਜਾਂਦੇ ਨੂੰ ਉਹ ਸੁਣਦਾ ਰਿਹਾ। ਕੋਈ ਕੁਛ ਕਹਿੰਦਾ, ਕੋਈ ਕੁਛ, ਪਰ ਜਗਸਿਆ ਕੋਈ ਬੰਦਾ ਸੀ, ਉਹ ਤਾਂ ਸਿੱਧ ਸੀ। ਖ਼ਬਰੈ ਪਾਪੀਆਂ ਨੇ ਅੰਦਰੇ ਅੰਦਰ ਉਹਦੇ ਨਾਲ ਕੀ ਕੀ ਕੀਤੀਆਂ ਹੋਣੀਆਂ। ਉਹ ਗੋਹ ਜਿਹੀ ਤੀਵੀਂ ਵੇਖਣ 'ਚ ਹੀ ਸਾਊ ਲੱਗਦੀ ਐ, ਊਂ ਸਾਲੀ ਡੈਣ ਐ। ਕੋਈ ਕਹਿੰਦੇ ਉਹਨੇ ਤੇ ਭੰਤੇ ਨੇ ਕੁੱਟ ਕੇ ਘਰੋਂ ਕੱਢਿਆ, ਕੋਈ ਕਹਿੰਦਾ ਦੁਖੀ ਹੋਇਆ ਆਪੇ ਨਿਕਲ ਗਿਆ। ਜਿੰਨੇ ਮੂੰਹ ਓਨੀਆਂ ਭਾਖਿਆ। ਕੋਈ ਪਤਾ ਲੱਗਦਾ ਰੱਬ ਦੀਆਂ ਰੱਬ ਜਾਣੇ। ਪਰ ਬੰਦੇ ਉਹਦੇ ਅਰਗੇ ਘਰ ਘਰ ਨਹੀਂ ਜੰਮਣੇ ਜਗਸਿਆ। ਰੱਬ ਵੀ ਦਾ ਖਸਮ ਇਹੋ ਜਿਹਿਆਂ ਤੋਂ ਹੀ ਬਦਲੇ ਲੈਂਦੇ ਐ। ਜਿਹੜੇ ਛੋਟੇ ਸਾਲੇ ਦਿਨ ਰਾਤ ਕੰਜਰਖਾਨੇ ਕਰਦੇ ਐ ਤੇ ਝੂਠ ਤੂਫਾਨ ਬੋਲਦੇ ਐ, ਉਹਨਾਂ ਸਗੇ ਰੱਤਿਆਂ ਦੇ ਉਹ ਵੀ ਨੇੜੇ ਨਹੀਂ ਲੱਗਦਾ। ਉਹਨਾਂ ਪਤੰਦਰਾਂ ਤੋਂ ਹੀ ਡਰ ਲੱਗਦਾ, ਨੇੜੇ ਕਿਵੇਂ ਲੱਗੇ? ਰੌਣਕੀ ਕੀ ਕੁਝ ਬੋਲੀ ਗਿਆ, ਜਗਸੀਰ ਦਾ ਧਿਆਨ ਕੋਈ ਇੱਧਰ ਨਹੀਂ ਸੀ। ਉਹਨੂੰ ਸਾਰੀ ਅਸਲ ਗੱਲ ਦਾ ਉਦੋਂ ਹੀ ਪਤਾ ਲੱਗ ਗਿਆ ਸੀ ਜਿੱਦੇ ਭੰਤੇ ਦੀ ਬਹੂ ਤੇ ਧੰਨੋ ਨੇ ਉਹਨੂੰ ਮੰਦਾ ਚੰਗਾ ਬੋਲ ਕੇ ਘਰੋਂ ਕੱਢਿਆ ਸੀ। ਉਸ ਪਿੱਛੋਂ ਅੱਜ ਤੱਕ ਘੋਰੀਂ ਸਾਧਾਂ ਵਾਂਗ ਅੰਦਰੇ ਪਿਆ ਉਹ ਇਸੇ ਬਾਰੇ ਸੋਚਦਾ ਰਹਿੰਦਾ ਸੀ। ਧਰਮ ਸਿੰਘ ਕਿਉਂ ਘਰੋਂ ਚਲਿਆ ਗਿਆ? ਮੈਂ ਉਹ ਤੋਂ ਕਿਉਂ ਪੈਸੇ ਲੈ ਲਏ? ਇਹਨਾਂ ਕਰਕੇ ਤਾਂ ਸ਼ਾਇਦ ਉਹਨੂੰ ਘਰੋਂ ਨਿਕਲਣਾ ਪਿਆ ਹੋਣਾ। ਇਹ ਬਣ ਕੀ ਗਿਆ? ਹੁਣ ਬਣੂਗਾ ਕੀ? ਤੇ ਜਦੋਂ ਉਹ ਕਿਸੇ ਵੀ ਸਵਾਲ ਦਾ ਜਵਾਬ ਪੂਰੀ ਤਰ੍ਹਾਂ ਨਾ ਲੱਭ ਸਕਦਾ ਤਾਂ ਨਿਢਾਲ ਹੋ ਕੇ ਮੰਜੇ 'ਤੇ ਪੈ ਜਾਂਦਾ।
ਨਾਲ ਦੀ ਨਾਲ ਉਹਨੂੰ ਖੰਘ ਛਿੜ ਪੈਂਦੀ ਤੇ ਪਿੰਡਾ ਭਖਣ ਲੱਗ ਪੈਂਦਾ ਤੇ ਸਿਰ ਇੰਨਾ ਭਾਰਾ ਹੋ ਜਾਂਦਾ ਕਿ ਉਹ ਤੋਂ ਧੌਣ ਪਾਸੇ ਵੀ ਨਾ ਭੁਆਈ ਜਾਂਦੀ। ਸਿੱਧਣ ਸਿੱਧਾ ਪਿਆ ਉਹ ਛੱਤ ਵੱਲ ਝਾਕਦਾ ਰਹਿੰਦਾ। ਜਗਸੀਰ ਲਈ ਹੁਣ ਇੱਕੋ ਇੱਕ ਰੌਣਕੀ ਦਾ ਹੀ ਸਹਾਰਾ ਸੀ। ਉਹ ਦੋਏ ਵੇਲੇ ਉਹਨੂੰ ਰੋਟੀ ਦੀ ਬੁਰਕੀ ਤੇ ਚਾਹ ਦੇ ਜਾਂਦਾ ਸੀ। ਹੋਰ ਕਦੇ ਉਹਦੀ ਕਿਸੇ ਨੇ ਆ ਕੇ ਸਾਰ ਨਹੀਂ ਸੀ ਲਈ। ਆਉਂਦੇ ਜਾਂਦੇ ਵਿਹੜੇ ਦੇ ਲੋਕ ਕਦੇ-ਕਦਾਈਂ "ਕੀ ਹਾਲ ਐ?" ਕਹਿ ਕੇ ਉਹਦੇ ਅੰਦਰ ਸੂਲਾਂ ਜਿਹੀਆਂ ਚੋਭ ਜਾਂਦੇ ਸਨ। ਪਰ ਜਦੋਂ ਤੋਂ ਉਹ ਇੰਜ ਅੰਦਰ ਪਿਆ ਸੀ, ਉਹਦੀ ਸੋਚ ਬੜੀ ਓਪਰੀ ਜਿਹੀ ਹੋ ਗਈ ਸੀ। ਉਹਨੂੰ ਇਹਨਾਂ ਲੋਕਾਂ ਉੱਤੇ ਦਿਨੋਂ-ਦਿਨ ਰੋਸ ਘਟਦਾ ਜਾਂਦਾ ਸੀ। ਇਹ ਆਪ ਮੇਰੇ ਨਾਲ ਬਹੁਤੇ ਔਖੇ ਐ, ਮੈਨੂੰ ਕੀ ਕਰਨ? ਆਪਣੇ ਮਨ ਨੂੰ ਸਮਝਾ ਕੇ ਉਹ ਚੁੱਪ ਕਰ ਜਾਂਦਾ ਤੇ ਸੂਲਾਂ ਵਰਗੀ ਉਹ ਚੋਭ ਘਟ ਜਾਂਦੀ। ਹੌਲੀ-ਹੌਲੀ ਜਗਸੀਰ ਨੇ ਰੋਟੀ ਵੀ ਛੱਡ ਦਿੱਤੀ, ਨਿਰੀ ਚਾਹ 'ਤੇ ਆ ਗਿਆ। ਰੌਣਕੀ ਕੋਈ ਦਵਾਈ-ਬੂਟੀ ਲਿਆ ਦਿੰਦਾ ਤਾਂ ਉਹ ਵੀ ਨਾ ਖਾਂਦਾ। ਉਹ ਰੌਣਕੀ ਨਾਲ ਬੋਲਣ ਵੀ ਬੜਾ ਘੱਟ ਲੱਗ ਪਿਆ ਸੀ। ਜਦੋਂ ਬੋਲਦਾ ਤਾਂ ਓਪਰੀਆਂ ਗੱਲਾਂ ਕਰਨ ਲੱਗ ਪੈਂਦਾ ਜੋ ਰੌਣਕੀ ਨੂੰ ਸਮਝ ਨਾ ਪੈਂਦੀਆਂ, ਤੇ ਉਹ ਖਿਝ ਕੇ ਉਹਨੂੰ ਚੁੱਪ ਕਰਾਉਣ ਲਈ ਆਖਦਾ, "ਕੋਈ ਨਹੀਂ, ਹੁਣ ਤੂੰ ਚੁੱਪ ਕਰਕੇ ਪੈ ਜਾ, ਕੱਲ੍ਹ ਨੂੰ ਗੱਲ ਕਰਾਂਗੇ।" "ਰੌਣਕੀ, ਮੈਨੂੰ ਰਾਤ ਨੂੰ ਡਰ ਜਿਹਾ ਲੱਗਦਾ ਰਹਿੰਦਾ, ਤੂੰ ਮੇਰੇ ਕੋਲ ਹੀ ਪੈ ਜਾਇਆ ਕਰ।" ਇੱਕ ਦਿਨ ਬਿਮਾਰੀਓਂ ਉੱਠੇ ਰਿਹਾੜੂ ਨਿਆਣੇ ਵਾਂਗ ਜਗਸੀਰ ਨੇ ਆਖਿਆ। ਉਸ ਦਿਨ ਪਿੱਛੋਂ ਰੌਣਕੀ ਸੌਣ ਵੀ ਉੱਥੇ ਹੀ ਲੱਗ ਪਿਆ। ਰੌਣਕੀ ਕੋਲ ਕਈ ਪੁਰਾਣੇ ਕਿੱਸੇ ਪਏ ਸਨ। ਇਹਨਾਂ ਨੂੰ ਪੜ੍ਹਨ ਜੋਗੀ ਪੰਜਾਬੀ ਉਸ ਡੇਰੇ ਵਾਲੇ ਸਾਧ ਕੋਲੋਂ ਨਿੱਕੇ ਹੁੰਦਿਆਂ ਸਿੱਖੀ ਪੜ੍ਹੀ ਸੀ। ਉਹ ਜਗਸੀਰ ਨੂੰ ਅੱਧੀ-ਅੱਧੀ ਰਾਤ ਤਾਈਂ ਕਿੱਸੇ ਸੁਣਾਉਂਦਾ ਰਹਿੰਦਾ। ਜਦੋਂ ਉਹ ਕਿੱਸੇ ਦਾ ਸੁਖਾਂਤ ਭਾਗ ਪੜ੍ਹਦਾ ਤਾਂ ਜਗਸੀਰ ਨੂੰ ਆਪਣੀ ਹਿੱਕ ਅੰਦਰ ਕੁਝ ਨਿੱਘ ਜਿਹਾ ਆਉਂਦਾ ਲੱਗਦਾ। ਪਰ ਜਦੋਂ ਕਿਤੇ ਦੁੱਖ ਦੀ ਗੱਲ ਆ ਜਾਂਦੀ ਤਾਂ ਉਹ ਕਾਹਲਾ ਪੈ ਕੇ ਆਖਦਾ, "ਇਹ ਛੱਡ ਕੇ ਗਾਹਾਂ ਤੋਂ ਪੜ੍ਹ ਰੌਣਕਾ।" ਰੌਣਕੀ ਨੂੰ ਦੋ-ਤਿੰਨ ਦਿਨਾਂ ਪਿੱਛੋਂ ਜਦੋਂ ਜਗਸੀਰ ਦੀ ਇਸ ਆਦਤ ਦਾ ਪਤਾ ਲੱਗ ਗਿਆ ਤਾਂ ਉਹ ਦੁਖਾਂਤ ਭਾਗ ਆਪੇ ਹੀ ਛੱਡਣ ਲੱਗ ਪਿਆ। ਪਰ ਇੰਜ ਕਿੱਸੇ ਦੀ ਲੜੀ ਨਾ ਜੁੜਦੀ ਤੇ ਰੌਣਕੀ ਤੋਂ ਉਸ ਲੈਅ ਨਾਲ ਨਾ ਪੜ੍ਹਿਆ ਜਾਂਦਾ, ਜਿਸ ਨਾਲ ਉਹ ਲੜੀ ਜੁੜਦੀ ਰਹਿਣ 'ਤੇ ਪੜ੍ਹ ਸਕਦਾ ਸੀ। ਜਗਸੀਰ ਨੂੰ ਵੀ ਇਹ ਟੁੱਟੀ ਲੜੀ ਇੰਜ ਲੱਗਦੀ, ਜਿਵੇਂ ਕਿੱਸੇ ਦੇ ਪਾਤਰ ਤੁਰੇ ਜਾਂਦੇ ਖਾਲ ਉੱਤੋਂ ਦੀ ਛਾਲ ਮਾਰ ਕੇ ਜਦੋਂ ਮੁੜ ਤੁਰਨ ਲੱਗਦੇ ਹੋਣ ਤਾਂ ਕਿਸੇ ਨਾ ਕਿਸੇ ਦਾ ਗਿੱਟਾ ਉਤਰਨ ਜਾਂ ਗੋਡੇ ਦੀ ਚੱਪਣੀ ਹਿੱਲਣ ਕਰਕੇ ਉਹਨਾਂ ਦੀ ਤੋਰ ਅਸਾਵੀਂ ਹੋ ਜਾਂਦੀ ਹੋਵੇ। ਇਹਨਾਂ ਦੀ ਅਸਾਵੀਂ ਤੋਰ ਤੋਂ ਵੀ ਜਗਸੀਰ ਦਾ ਚਿੱਤ ਘਬਰਾਉਣ ਲੱਗ ਪੈਂਦਾ ਤੇ ਕਈ ਵਾਰ ਉਹ ਰੌਣਕੀ ਨੂੰ ਕਿੱਸਾ ਛੱਡ ਕੇ ਗੱਲਾਂ ਕਰਨ ਲਈ ਆਖਦਾ, "ਗੱਲਾਂ ਕੀ ਕਰੀਏ, ਤੂੰ ਤਾਂ ਹੁਣ ਯੱਬਲੀਆਂ ਮਾਰਨ ਲੱਗ ਪੈਂਦਾ।" ਰੌਣਕੀ ਇੱਕ ਦਿਨ ਕਿਧਰੇ ਹਾਸੇ ਵਿੱਚ ਹੀ ਆਖ ਬੈਠਾ।
ਉਸ ਦਿਨ ਪਿੱਛੋਂ ਜਗਸੀਰ ਨੇ ਗੱਲਾਂ ਕਰਨ ਨੂੰ ਵੀ ਉਹਨੂੰ ਕਦੇ ਨਾ ਆਖਿਆ। ਰੌਣਕੀ ਇਹ ਕਹਿ ਕੇ ਬੜਾ ਪਛਤਾਇਆ, ਪਰ ਜੋ ਉਸ ਆਖਿਆ ਸੀ, ਗੱਲ ਤਾਂ ਸੱਚੀ ਹੀ ਸੀ। ਉਹਨੂੰ ਪੂਰੀ ਤਸੱਲੀ ਹੋ ਗਈ ਸੀ ਕਿ ਅੰਦਰਲੀ ਬਿਮਾਰੀ ਕਰਕੇ ਜਿੱਥੇ ਜਗਸੀਰ ਦਾ ਸਰੀਰ ਦਿਨੋਂ-ਦਿਨ ਨਿੱਘਰਦਾ ਜਾਂਦਾ ਸੀ, ਉੱਥੇ ਉਸ ਦਾ ਦਿਮਾਗ ਵੀ ਟਿਕਾਣਿਓਂ ਹਿੱਲਦਾ ਜਾਂਦਾ ਸੀ। ਉਹ ਅਜਿਹੇ ਬੇਸਿਰ-ਪੈਰੇ ਸਵਾਲ ਕਰਦਾ ਕਿ ਰੌਣਕੀ ਨੂੰ ਉਹਨਾਂ ਦੀ ਸਮਝ ਨਹੀਂ ਸੀ ਪੈਂਦੀ ਤੇ ਉਹ ਖਿਝ ਜਾਂਦਾ ਸੀ। ਕਦੇ-ਕਦੇ ਉਹ ਪੁੱਛਦਾ, "ਰੌਣਕੀ, ਜੇ ਬੰਦਾ ਭਲਾ ਨਾ ਜੰਮੇ ਤਾਂ ਫੇਰ ਕੀ ਬਣੇ? ਕਹਿੰਦੇ ਚੁਰਾਸੀ ਲੱਖ ਜੂਨੀਂ ਭੋਗ ਕੇ ਜੀਅ ਨੂੰ ਮਨੁੱਖ ਦਾ ਜਾਮਾ ਮਿਲਦਾ। ਪਰ ਜੇ ਉਹ ਆਖੇ ਬਈ ਮੈਂ ਤਾਂ ਮਨੁੱਖ ਦੇ ਜਾਮੇ ਪੈਣਾ ਈ ਨਹੀਂ, ਮੈਨੂੰ ਮੁੜ ਕੇ ਕਿਸੇ ਜਨੌਰ ਦੇ ਜਾਮੇ ਈ ਪਾ ਦਿਓ, ਤਾਂ ਫੇਰ ਉਹਨੂੰ ਯਮਰਾ ਧਰਮਰਾਜ ਮੱਲੋ-ਮੱਲੀ ਮਨੁੱਖ ਦੇ ਜਾਮੇ ਪਾਊ?" ਕਦੇ-ਕਦੇ ਉਹ ਅਜਿਹੇ ਸਵਾਲ ਵੀ ਪੁੱਛ ਲੈਂਦਾ ਜੋ ਰੌਣਕੀ ਦਾ ਆਪ ਵੀ ਪੁੱਛਣ ਨੂੰ ਜੀਅ ਕਰਦਾ ਹੁੰਦਾ। ਪਲ ਦਾ ਪਲ ਤਾਂ ਉਹ ਖਿੜ ਜਾਂਦਾ, ਪਰ ਫਿਰ ਉਹਨੂੰ ਉਹ ਖਿਝ ਚੜ੍ਹਨ ਲੱਗ ਪੈਂਦੀ ਕਿਉਂਕਿ ਉਹਨੂੰ ਇਹਨਾਂ ਵਿੱਚੋਂ ਕਿਸੇ ਦਾ ਵੀ ਜਵਾਬ ਨਹੀਂ ਸੀ ਔੜਦਾ। ਪਰ ਅਜਿਹੀ ਖਿਝ ਵੇਲੇ ਉਹ ਜਗਸੀਰ ਨੂੰ ਟੋਕਦਾ ਨਾ ਤੇ ਉਹਦੇ ਕੀਤੇ ਸਵਾਲਾਂ ਨੂੰ ਗਹੁ ਨਾਲ ਸੁਣਦਾ ਰਹਿੰਦਾ। ਜਗਸੀਰ ਵੀ ਬਿਨਾਂ ਜਵਾਬ ਉਡੀਕੇ ਉੱਪਰੋਂ ਥੱਲੀ ਪੁੱਛਦਾ ਰਹਿੰਦਾ, "ਜੇ ਰੌਣਕਾ, ਬੰਦੇ ਦਾ ਕੁਛ ਨਾ ਹੋਵੇ, ਨਾ ਘਰ-ਘਾਟ, ਨਾ ਬਾਲ-ਬੱਚੇ, ਨਾ ਅੱਗਾ-ਪਿੱਛਾ, ਤਾਂ ਫਿਰ ਜਿਉਂਦਾ ਕਿਵੇਂ ਰਹਿੰਦਾ? ਜਿਹੜਿਆਂ ਕੋਲੇ ਜ਼ਮੀਨਾਂ, ਚੰਗੇ ਘਰ-ਬਾਰ ਐ, ਵਿਆਹੇ ਵਰੇ ਐ, ਬਾਲ-ਬੱਚੇਦਾਰ ਐ, ਉਹਨਾਂ ਨੇ ਸਾਡੇ ਨਾਲੋਂ ਕੁਛ ਚੰਗੇ ਕਰਮ ਕੀਤੇ ਹੁੰਦੇ ਐ ਰੌਣਕਾ? ਇਹ ਕਰਮ ਕਰਮ, ਕਰਮ ਕਰਮ ਰੌਣਕਾ ਹੁੰਦੇ ਐ, ਕੀ ਐ ਇਹ? ਜਿਹੜਾ ਪਿਛਲੇ ਜਰਮ 'ਚ ਕੁਛ ਕੀਤਾ ਹੋਵੇ ਉਹ ਹੁੰਦੇ ਐ ਕਿ ਐਸ ਜੂਨ 'ਚ ਕੀਤੇ ਕੰਮ ਹੁੰਦੇ ਐ? ਲੈ ਭਲਾ ਕਿਸੇ ਨੂੰ ਕੋਈ ਸੁਪਨਾ ਆਉਂਦਾ ਬਈ ਪਿਛਲੇ ਜਨਮ 'ਚ ਕੋਈ ਕੀ ਕਰਕੇ ਆਇਆ, ਐਵੇਂ ਕੁੱਤੀ ਜਾਤ ਭੌਂਕਦੀ ਐ। ਜਦੋਂ ਰੌਣਕਾ ਅਗਲੀ ਦਰਗਾਹ ਬੰਦੇ ਦਾ ਲੇਖਾ ਹੁੰਦਾ, ਉਦੋਂ ਨਿਰਾ ਲੈਣਾ ਹੀ ਦੱਸਦੇ ਐ ਕਿ ਦੇਣੇ ਦਾ ਹਿਸਾਬ ਵੀ ਕਰਦੇ ਐ?" "ਦੇਣੇ ਦਾ ਕੀ ਕਰਦੇ ਹੋਣੇ ਐ? ਜਦੋਂ ਇੱਥੇ ਆਲੇ ਨਹੀਂ ਕਰਦੇ, ਉੱਥੋਂ ਆਲਿਆਂ ਨੇ ਕੀ ਕਰਨਾ? ਰੌਣਕਾ, ਇਹ ਲੇਖੇ ਪੱਤੇ 'ਚ ਲੋਕ ਪੈਂਦੇ ਈ ਕਿਉਂ ਐ ਭਲਾ?" ਤੇ ਉਹਦੇ ਇਹ ਉਲਝਵੇਂ ਸਵਾਲ ਮੁੱਕਣ ਵਿੱਚ ਹੀ ਨਾ ਆਉਂਦੇ। ਜਦੋਂ ਦਿਨੇ ਭੱਠੀ ਲਈ ਬਾਹਰੋਂ ਬਾਲਣ ਲੈਣ ਚਲਿਆ ਜਾਂਦਾ ਰੌਣਕੀ, ਤਾਂ ਇਕੱਲਾ ਪਿਆ ਜਗਸੀਰ ਅਜਿਹੀਆਂ ਗੱਲਾਂ ਸੋਚਦਾ ਰਹਿੰਦਾ। ਕਈ ਵਾਰੀ ਉਹਨੂੰ ਐਡੇ ਓਪਰੇ ਤੇ ਬੇਸਿਰ-ਪੈਰੇ ਖ਼ਿਆਲ ਆਉਂਦੇ ਕਿ ਉਹ ਆਪ ਵੀ ਬੜਾ ਹੈਰਾਨ ਹੋ ਜਾਂਦਾ। ਇਹਨਾਂ ਹੀ ਵਿਹਲੇ ਪਲਾਂ ਵਿੱਚ ਉਸ ਬਚਪਨ ਤੋਂ ਲੈ ਕੇ ਹੁਣ ਤੱਕ ਆਪਣੇ ਸਾਰੇ ਜੀਵਨ ਨੂੰ ਇੰਜ ਪ੍ਰਤੱਖ ਵੇਖਿਆ ਸੀ ਜਿਵੇਂ ਇਹ ਵੀ ਇੱਕ ਕਿੱਸਾ ਹੋਵੇ। ਪਰ ਇਸ ਕਿੱਸੇ ਵਿੱਚ ਰੌਣਕੀ ਦੇ ਕਿੱਸਿਆਂ ਵਾਂਗ ਕਿਤੇ ਇਕਸਾਰੀ ਲੜੀ ਨਹੀਂ ਸੀ ਜੁੜੀ ਹੋਈ। ਨਾ ਛੰਦਾਬੰਦੀ ਸੀ, ਨਾ ਲੈਅ ਸੀ। ਉਹਨੂੰ ਇੰਜ ਲੱਗਦਾ ਸੀ ਜਿਵੇਂ ਇਹ ਖੇਤਾਂ ਦੀ ਡੰਡੀ ਵਰਗਾ ਕਿੱਸਾ ਸੀ।
ਕਿਤੇ ਰਾਹ ਵਿੱਚ ਖਾਲ, ਕਿਤੇ ਝਾੜ ਮਲ੍ਹੇ, ਕਿਤੇ ਬੀਜੀ ਫ਼ਸਲ, ਕਿਤੇ ਵੱਢ ਤੇ ਕਿਤੇ ਮਿੱਧੇ ਹੋਏ ਕਚਰੇ। "ਰੌਣਕਾ, ਜੇ ਇੱਕ ਦਿਨ, ਇੱਕ ਦਿਨ ਨਿੱਕੇ ਦੀ ਬਹੂ ਨੂੰ ਸੱਦ ਕੇ।" ਜਗਸੀਰ ਨੂੰ ਨਿੱਕੇ ਦੀ ਬਹੂ ਕਹਿੰਦਿਆਂ ਸੁਣ ਕੇ ਰੌਣਕੀ ਗੱਲ ਪੂਰੀ ਹੋਣੋਂ ਪਹਿਲਾਂ ਹੀ ਹੱਸ ਪਿਆ। ਪਰ ਨਾਲ ਦੀ ਨਾਲ ਉਹ ਇੰਜ ਗੰਭੀਰ ਹੋ ਗਿਆ, ਜਿਵੇਂ ਉਹਤੋਂ ਚਾਣਚੱਕ ਕਿਸੇ ਸਾਊ ਬੰਦੇ ਨੂੰ ਬਿਨਾਂ ਗੱਲੋਂ ਗਾਲ੍ਹ ਕੱਢੀ ਗਈ ਹੋਵੇ। ਅਗਲੇ ਦਿਨ ਰੌਣਕੀ ਤਕੜੀ ਰਾਤ ਤਾਈਂ ਨਾ ਮੁੜਿਆ ਤੇ ਜਦੋਂ ਉਹ ਆਇਆ, ਉਹਦਾ ਝੁਰੜੀਆਂ ਬੁਣਿਆ ਮੂੰਹ ਲੱਥਾ ਹੋਇਆ ਸੀ। ਇਹ ਗੱਲ ਦੱਸਣ ਦਾ ਹੌਸਲਾ ਉਹ ਕਰ ਈ ਨਾ ਸਕਿਆ ਕਿ ਨਿੱਕੇ ਦੀ ਬਹੂ ਭਰਾ ਦੇ ਵਿਆਹ ਕਰਕੇ ਕਈ ਦਿਨਾਂ ਦੀ ਪੇਕੀਂ ਗਈ ਹੋਈ ਸੀ। ਉਹਦੇ ਉਹ ਕਿੱਸਾ ਵੀ ਨਾ ਪੜ੍ਹ ਸਕਿਆ ਤੇ ਉੱਚੀ-ਉੱਚੀ "ਹੇ ਵਾਖਰੂ, ਹੇ ਵਾਖਰੂ" ਕਰਦਿਆਂ ਮੰਜੀ ਉੱਤੇ ਜਾ ਪਿਆ। ਤੇ ਪਿਆ ਵੀ ਇੰਜ ਈ ਉੱਚੀ-ਉੱਚੀ "ਹੇ ਵਾਖਰੂ, ਹੇ ਵਾਖਰੂ" ਕਰਦਾ ਰਿਹਾ, ਜਿਵੇਂ ਇਸ ਰੌਲੇ ਵਿੱਚ ਗਲ ਵਿੱਚ ਅੜੀ ਕਿਸੇ ਗੱਲ ਨੂੰ ਬਾਹਰ ਆਉਣੋਂ ਰੋਕ ਰਿਹਾ ਹੋਵੇ। ਕਦੇ-ਕਦੇ ਤਾਂ "ਹੇ ਵਾਖਰੂ" ਲਮਕਾ ਕੇ ਆਖਣ ਦੀ ਥਾਂ ਐਡੀ ਛੇਤੀ ਤੇ ਉੱਚੀ ਚੀਕ ਜਿਹੀ ਮਾਰ ਕੇ ਆਖਦਾ, ਜਿਵੇਂ ਸੱਪ ਤੋਂ ਡਰ ਕੇ ਤ੍ਰਹਿ ਗਿਆ ਹੋਵੇ। ਜਗਸੀਰ ਨੇ ਵੀ ਬੂਹੇ ਵੜਦੇ ਰੌਣਕੀ ਵੱਲ ਇੱਕ ਵਾਰ ਵੇਖਿਆ ਸੀ ਤੇ ਫੇਰ ਉਹ ਛੱਤ ਵੱਲ ਅੱਖਾਂ ਗੱਡ ਕੇ ਇੰਜ ਝਾਕਣ ਲੱਗ ਪਿਆ ਸੀ, ਜਿਵੇਂ ਇਹਨਾਂ ਨੂੰ ਵਿੰਗੀਆਂ ਕੜੀਆਂ ਵਿੱਚ ਵਰਮਿਆਂ ਵਾਂਗ ਗੱਡ ਦੇਣਾ ਚਾਹੁੰਦਾ ਹੋਵੇ। ਉਹਨੂੰ ਇੰਜ ਪਿਆਂ ਆਪਣੇ ਆਲੇ-ਦੁਆਲੇ ਦੀ ਹਰ ਸ਼ੈਅ ਦਿਸ ਰਹੀ ਸੀ, ਜਿਵੇਂ ਵਿੰਗੀਆਂ ਕੜੀਆਂ ਸਿਰਕੀ ਵਿੱਚ ਕੋਈ ਵੱਡਾ ਸ਼ੀਸ਼ਾ ਲੱਗਿਆ ਹੋਵੇ ਤੇ ਉਸ ਵਿੱਚੋਂ ਹਰ ਸ਼ੈਅ ਦਾ ਅਕਸ ਪੈ ਰਿਹਾ ਹੋਵੇ। ਫੁੱਟੇ ਤੇ ਧੂੜ ਭਰੇ ਕੁੱਜੇ ਬਠਲੀਆਂ, ਪਾਟੇ-ਪੁਰਾਣੇ ਲੀੜੇ ਤੇ ਜੁੱਲੀਆਂ, ਉਹਦੀ ਬੇਬੇ ਦਾ ਹਾਣੀ ਸੰਦੂਕ ਤੇ ਕੁਝ ਟੁੱਟੇ-ਭੱਜੇ ਖੇਤੀ ਦੇ ਸੰਦ, ਜੋ ਉਹਦੇ ਆਪਣੇ ਨਹੀਂ, ਧਰਮ ਸਿੰਘ ਕੇ ਸਨ। ਇਹ ਕੋਠੜੀ ਜਿਹੜੀ ਉਹਦੀ ਸੁਰਤ ਅੱਗੋਂ ਦੀ ਬਣੀ ਹੋਈ ਸੀ, ਜਿਹਦੀਆਂ ਸਿਰਕੀਆਂ ਵਿੱਚ ਪਾਣੀ ਦੀਆਂ ਘਰਾਲਾਂ ਵਗ-ਵਗ ਕੰਧਾਂ ਉੱਤੇ ਕਈ ਓਪਰੀਆਂ ਸ਼ਕਲਾਂ ਵਹਿ ਗਈਆਂ ਸਨ ਤੇ ਇਹਨਾਂ ਅਜੀਬ ਡਰਾਉਣੀਆਂ ਸ਼ਕਲਾਂ ਵਿੱਚੋਂ ਉਹਨੂੰ ਕਈ ਤਰ੍ਹਾਂ ਦੇ ਚਿੱਤਰ ਬਣਦੇ ਤੇ ਉੱਘੜ ਕੇ ਫਿਰ ਇਹਨਾਂ ਘਰਾਲਾਂ ਦੀ ਖੁਰੀ ਮਿੱਟੀ ਵਿੱਚ ਰਲਦੇ ਸਨ। ਪਰ ਕਿਸੇ ਵੀ ਚਿੱਤਰ ਦੇ ਰੰਗ ਸਪੱਸ਼ਟ ਨਹੀਂ ਸਨ ਦਿਸਦੇ। "ਰੌਣਕਾ, ਧਰਮ ਸਿਉਂ ਦਾ ਲੱਗਿਆ ਕੋਈ ਪਤਾ?" ਜਗਸੀਰ ਨੇ ਚਾਣਚੱਕ ਪੁੱਛਿਆ। "ਨਹੀਂ," ਰੌਣਕੀ ਨੇ ਇੰਨਾ ਈ ਜਵਾਬ ਦਿੱਤਾ ਤੇ ਫਿਰ ਉਵੇਂ ਉੱਚੀ ਸਾਰੀ "ਹੇ ਵਾਖਰੂ" ਆਖ ਕੇ ਚੁੱਪ ਕਰ ਗਿਆ। ਜਗਸੀਰ ਫਿਰ ਕਿੰਨਾ ਚਿਰ ਉਵੇਂ ਛੱਤ ਵੱਲ ਝਾਕੀ ਗਿਆ ਤੇ ਪਹਿਲਾਂ ਵਾਂਗ ਈ ਫਿਰ ਬੋਲਿਆ, "ਨਿੱਕੇ ਦੀ ਬਹੂ ਨੂੰ ਆਖੀਂ ਰੌਣਕਾ, ਮੇਰੀ ਮੜ੍ਹੀ ਬਰ ਜ਼ਰੂਰ ਪੋਚਿਆ ਕਰੂ।" "ਬਣਾ ਤਾਂ ਤੂੰ ਦੇਵੇਂਗਾ ਈ।" ਰੌਣਕੀ ਨੇ ਉਹਦੀ ਗੱਲ ਦਾ ਉੱਤਰ ਦਿੱਤੇ ਬਿਨਾਂ ਫੇਰ ਚੀਕ ਜਿਹੀ ਮਾਰ ਕੇ "ਹੇ ਵਾਖਰੂ" ਆਖਿਆ। ਪਰ ਐਤਕੀਂ ਉਹ ਆਪਣੀ ਗੱਲ ਤੇ ਅੱਖਾਂ ਵਿੱਚ ਅੜੀ ਉਸ ਸ਼ੈਅ ਨੂੰ ਨਾ ਰੋਕ ਸਕਿਆ। "ਕਿਉਂ ਮਰੇ ਨੂੰ ਮਾਰਦੈਂ?"
ਮੇਰਾ ਦੋਹਾਂ ਜਹਾਨਾਂ ਦੇ ਧਰਕਾਰੇ ਦਾ ਹੋਰ ਕੌਣ ਐ? ਤੂੰ ਹੀ ਇੱਕ ਸੀ, ਤੂੰ ਹੀ ਐਂ ਗੱਲਾਂ ਕਰਨ ਲੱਗ ਪਿਆ। ਪੀੜੋ ਪੀੜ ਹੋਈ ਘੱਗੀ ਆਵਾਜ਼ ਨਾਲ ਰੌਣਕੀ ਨੇ ਕਿਹਾ ਤੇ ਹੰਝੂਆਂ ਦੀਆਂ ਦੋ ਧਾਰਾਂ ਉਹਦੀਆਂ ਡੂੰਘੇ ਟੋਇਆਂ ਵਰਗੀਆਂ ਨਿੱਕੀਆਂ ਅੱਖਾਂ ਵਿੱਚੋਂ ਉਛਲ ਕੇ ਵਹਿਣ ਲੱਗ ਪਈਆਂ। ਉਸ ਦਿਨ ਪਿੱਛੋਂ ਜਗਸੀਰ ਦੇ ਮੂੰਹੋਂ ਨਾ ਕੋਈ ਹੋਰ ਬੋਲ ਰੌਣਕੀ ਨੇ ਸੁਣਿਆ ਤੇ ਨਾ ਉਹਦੀ ਨਿਗਾਹ ਛੱਤ ਤੋਂ ਪਾਸੇ ਹਟਦੀ ਵੇਖੀ। ਸਿੱਧਣ ਸਿੱਧਾ ਪਿਆ ਉਹ ਕੜੀਆਂ ਵੱਲ ਝਾਕਦਾ ਰਿਹਾ। ਉਹਦੀਆਂ ਅੱਖਾਂ ਉਵੇਂ ਦੀਆਂ ਉਵੇਂ ਖੁੱਲ੍ਹੀਆਂ ਰਹੀਆਂ। ਤੇ ਫਿਰ ਪੰਜਵੇਂ ਦਿਨ ਉਹਨਾਂ ਦੀ ਮੱਧਮ ਪਈ ਚਮਕ ਮੁੱਕ ਗਈ। ਡੇਲੇ ਰੀਠਿਆਂ ਵਰਗੇ ਹੋ ਗਏ। ਤੇ ਜਗਸੀਰ ਦੇ ਫੁੱਲ ਪਾ ਕੇ ਮੁੜਨ ਮਗਰੋਂ ਰੌਣਕੀ ਨੇ ਉਹਦੀ ਆਖ਼ਰੀ ਇੱਛਾ ਅਨੁਸਾਰ ਉਹਦੀ ਮੜ੍ਹੀ ਬਣਾ ਦਿੱਤੀ। ਪਰ ਭਾਨੀ ਨੂੰ, ਜੋ ਆਪਣੇ ਭਰਾ ਦੇ ਵਿਆਹ ਤੋਂ ਹੁਣੇ ਮੁੜੀ ਸੀ, ਮੜ੍ਹੀ ਪੋਚਣ ਲਈ ਆਖਣ ਦਾ ਹੀਆ ਉਹ ਕਰ ਨਾ ਸਕਿਆ। ਉਹਦੀਆਂ ਕੁੜੱਬੀਆਂ ਚਿਣੀਆਂ ਇੱਟਾਂ ਇੱਕ ਦਿਨ ਉਂਝ ਦੀਆਂ ਉਂਝ ਚਿਣੀਆਂ ਰਹੀਆਂ, ਪਰ ਦੂਜੇ ਦਿਨ ਜਦੋਂ ਦਿਨ ਦੇ ਛਿਪਾਅ ਨਾਲ ਉਹ ਸਿਵਿਆਂ ਕੋਲੋਂ ਲੰਘਿਆ ਤਾਂ ਸੱਜਰੀ ਪੋਚੀ ਮੜ੍ਹੀ ਵਿੱਚ ਦੀਵਾ ਜਗਦਾ ਵੇਖ ਕੇ ਰੁਕ ਗਿਆ। ਕਿੰਨਾ ਚਿਰ ਉਹ ਦੀਵੇ ਦੀ ਸੂਹੀ ਲੋਅ ਵੱਲ ਤੱਕਦਾ ਰਿਹਾ। ਇਹ ਲੋਅ ਹਵਾ ਨਾਲ ਕੰਬਦੀ, ਪਾਟ ਕੇ ਦੋ ਹੋ ਜਾਂਦੀ ਤੇ ਫਿਰ ਟਿਕ ਕੇ ਇੱਕੋ ਅਡੋਲ ਲਾਟ ਬਣਦਿਆਂ ਵਧੇਰੇ ਉੱਚੀ ਹੋ ਜਾਂਦੀ। ਫਿਰ ਚਾਣਚੱਕ ਰੌਣਕੀ ਨੂੰ ਕਿਸੇ ਦੀ ਪੈੜ ਚਾਪ ਸੁਣਾਈ ਦਿੱਤੀ ਤੇ ਉਸ ਉਤਾਂਹ ਤੱਕਿਆ। ਸਾਹਮਣੀ ਡੰਡੀ ਉੱਤੋਂ ਮੜ੍ਹੀ ਦੇ ਦੀਵੇ ਦੀ ਲੋਅ ਵਾਂਗ ਕੰਬਦੀ, ਕੰਬ ਕੇ ਦੋ ਹੁੰਦੀ ਤੇ ਮੁੜ ਅਡੋਲ ਲਾਟ ਬਣ ਕੇ ਉੱਚੀ ਹੁੰਦੀ ਤੀਵੀਂ। "ਤੂੰ ਤਾਂ ਤੁਰ ਗਿਆ ਦਲਾਸੇ ਦੇ ਕੇ, ਸਾਡਾ ਜੱਗੋਂ ਸੀਰ ਮੁੱਕ ਗਿਆ।" ਰੌਣਕੀ ਨੇ ਹੌਲੀ ਜਿਹੀ ਆਖਿਆ ਤੇ ਸਾਫ਼ੇ ਦੇ ਲੜ ਨਾਲ ਅੱਖਾਂ ਪੂੰਝਦਿਆਂ ਤੀਵੀਂ ਦੇ ਮਗਰ-ਮਗਰ ਪਿੰਡ ਨੂੰ ਤੁਰ ਪਿਆ। ਇਹ ਸੀ ਮੜ੍ਹੀ ਦਾ ਦੀਵਾ ਨਾਵਲ ਦਾ ਆਖਰੀ ਭਾਗ ਤੇ ਬਹੁਤ ਹੀ ਵਧੀਆ ਕਹਾਣੀ ਹੈ। ਪਿੰਡਾਂ ਦੀ ਜ਼ਿੰਦਗੀ ਦੇ ਨਾਲ ਵੀ ਸੰਬੰਧਿਤ ਹੈ, ਰਿਸ਼ਤਿਆਂ ਦੇ ਨਾਲ ਵੀ ਸੰਬੰਧਿਤ ਹੈ। ਕੁਛ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਪਰਮਾਤਮਾ ਧਰਤੀ 'ਤੇ ਫਿਰ ਬਣਾਉਂਦਾ ਹੈ, ਮੀਨਜ਼ ਜਿਹੜੇ ਕਿ ਖੂਨ ਦੇ ਰਿਸ਼ਤੇ ਨਹੀਂ ਹੁੰਦੇ। ਤਾਂ ਇਹ ਕਹਾਣੀ ਵੀ ਉਹਨਾਂ ਰਿਸ਼ਤਿਆਂ ਦੇ ਨਾਲ ਹੀ ਸੰਬੰਧਿਤ ਹੈ। ਅਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਨਾਵਲ ਦੀ ਜਿਹੜੀ ਪੂਰੀ ਘਟਨਾਵਾਂ ਨੇ, ਜਿਹੜੇ ਸੋਲਾਂ ਦੇ ਸੋਲਾਂ ਭਾਗ ਨੇ, ਤੁਹਾਡੇ ਮੈਂ ਰੂਬਰੂ ਕਰ ਦਿੱਤੇ ਨੇ, ਵਧੀਆ ਲੱਗੇਗਾ ਤੁਹਾਨੂੰ। ਅਤੇ ਮੈਂ ਉਮੀਦ ਕਰਦੀ ਹਾਂ ਵੀ ਅਗਲੀ ਵਾਰ ਤੋਂ ਵੀ ਕੋਈ ਇਸ ਤਰ੍ਹਾਂ ਦਾ ਹੀ ਜਿਹੜਾ ਨਾਵਲ ਹੋਏਗਾ, ਉਹਦੀਆਂ ਅਸੀਂ ਜਿਹੜੀਆਂ ਘਟਨਾਵਾਂ ਨੇ ਤੁਹਾਡੇ ਨਾਲ ਸਾਰੀਆਂ ਹੀ ਸ਼ੇਅਰ ਕਰਾਂਗੇ, ਮੀਨਸ ਪੂਰਾ ਨਾਵਲ ਸ਼ੇਅਰ ਕਰਾਂਗੇ। ਕਿਉਂਕਿ ਹੁਣ ਇਹ ਵੀ ਹੈ, ਕਿਤਾਬਾਂ ਪੜ੍ਹਨ ਦਾ ਜਿਹੜਾ ਟਾਈਮ ਆ ਉਹ ਸ਼ਾਇਦ ਲੋਕਾਂ ਕੋਲ ਨਹੀਂ ਰਿਹਾ, ਅਤੇ ਇਸ ਕਰਕੇ ਚਲੋ ਜੇਕਰ ਅਸੀਂ ਆਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਹ ਸੁਣ ਕੇ ਤੁਸੀਂ ਆਪਣਾ ਜਿਹੜਾ ਮਨੋਰੰਜਨ ਆ ਉਹ ਜ਼ਰੂਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।